ਕਿੰਨੇ ਲੱਗਿਆ ਕਰੇਗੀ ਇਹ ਨਹੀਂ ਪਤਾ ਨਹੀਂ ਜੀ ਇਹਨਾਂ ਦਾ ਸਪੋਰਟ ਦਿੰਦੋ ਸਾਡੇ ਤੁਹਾਨੂੰ ਵੀ ਬਹੁਤ ਉੱਤਰ ਦੀ ਲੋੜ ਹੈ ਨਾ ਸਰ ਮੈਂ ਮੁਲਾਜ਼ਮ ਸਾਰੇ ਸਹਿਯੋਗ ਚ ਲੱਗੇ ਹੋਏ ਆ। ਸਰ ਮੈਂ ਸਾਹਿਬ ਹਾਂ ਦਾ ਬਹੁਤ ਸ਼ੁਕਰਗੁਜ਼ਾਰ ਆ ਕਿ ਜਿਹੜੇ ਆਪਣੀ ਡਿਊਟੀ ਤੰਦਾਈ ਨਾਲ ਛੁੱਟੀ ਵਾਲੇ ਦਿਨ ਵੀ ਨਿਭਾ ਰਹੇ ਨੇ। ਪਰ ਮੈਂ ਸਭ ਤੋਂ ਵੱਡੀ ਗੱਲ ਇਹ ਕਹਾਂਗਾ ਕਿ ਇਹ ਅਫਸਰ ਵੀ ਉਨਾ ਚਿਰ ਕੰਮ ਕਰਸਾ ਜਿੰਨਾ ਚਿਰ ਜਨਤਾ ਸਹਿਯੋਗ ਕਰੇਗੀ। ਜਨਤਾ ਨੂੰ ਸਹਿਯੋਗ ਜਿਹੜਾ ਨਾ ਉਹ ਬਹੁਤ ਜ਼ਰੂਰੀ ਹੈ। ਪਹਿਲਾਂ ਸਭ ਤੋਂ ਪਹਿਲਾਂ ਜਿਹੜੇ ਪੋਲੀਥੀਨ ਜਿਹੜੇ ਆ ਨਾ ਉਹਦੇ ਕਰਕੇ ਬਹੁਤ ਜੜਾ ਖਲੇਰਾ ਪੈ ਰਿਆ। ਬਿਲਕੁਲ ਸਰ ਮੈਂ 99% ਮੈਂ ਸ਼ੋਰ ਕਰਨਾ ਹੋ ਕਿ ਮੈਂ ਆਪਣੀ ਮਾਰਕੀਟ ਦੇ ਵਿੱਚ ਆਪਣੇ ਮੈਂ ਸਾਰੇ ਬੰਦਿਆਂ ਨੂੰ ਇਹ ਕਹਾਂਗਾ ਕਿ ਬਸ ਘੱਟ ਤੋਂ ਘੱਟ ਜਿਹੜਾ ਨਾ ਇਹਨੂੰ ਪਾਲਿਸੀ ਨੂੰ ਯੂਜ਼ ਕਰੋ ਜੇ ਸਾਡਾ ਸਹਿਯੋਗ ਹੋਏਗਾ ਤਾਂ ਇਹ ਆਪਣੇ ਆਪ ਹੀ ਕਿਹਦੇ ਨਾਲ ਇਹਨਾਂ ਦਾ ਸ਼ਹਿਰ ਦੀ ਸਫਾਈ ਰੱਖਣਗੇ ਇਹਨਾਂ ਨੂੰ ਇਨੀ ਮਿਹਨਤ ਕਰਨ ਦੀ ਲੋੜ ਹੀ ਨਹੀਂ ਪਵੇਗੀ ਅੱਜ ਅਸੀਂ ਬਟਾਲਾ ਸ਼ਹਿਰ ਦੇ ਅੰਦਰ ਸਵੇਰੇ ਸਵੇਰੇ ਸਫਾਈ ਦੀ ਚੈਕਿੰਗ ਮੈਂ ਕਰ ਰਿਹਾ ਖੁਦ ਐਜ਼ ਅ ਕਮਿਸ਼ਨਰ ਮਿਊਨਿਸਪਲ ਕਾਰਪੋਰੇਸ਼ਨ ਬਟਾਲਾ ਤੇ ਇਸ ਗੱਲ ਨੂੰ ਇਨਸ਼ੋਰ ਕਰ ਰਹੇ ਹਾਂ ਕਿ ਸ਼ਹਿਰ ਚ ਸਫਾਈ ਮੁਕੰਮਲ ਹੋਵੇ ਔਰ ਕਈ ਥਾਵਾਂ ਤੇ ਜੋ ਕਮੀਆਂ ਪਾਈਆਂ ਗਈਆਂ ਤਾਂ ਆਪਣੇ ਸਟਾਫ ਨੂੰ ਨਾਲ ਲੈ ਕੇ ਕਮੀਆਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਬਟਾਲਾ ਵਾਸੀ ਸਾਨੂੰ ਇਸ ਗੱਲ 'ਚ ਪੂਰਾ ਸਹਿਯੋਗ ਦੇ ਰਹੇ ਕੋਆਪਰੇਸ਼ਨ ਦੇ ਰਹੇ ਤੇ ਵਕ-ਵਕ ਮੁਹੱਲੇ ਵਕ-ਵਕ ਸ਼ਹਿਰ ਦੀ ਕਲੋਨੀਆਂ 'ਚ ਜਾ ਕੇ ਮੈਂ ਆਪ ਚੈੱਕ ਕਰ ਰਹੇ ਹਾਂ ਕਿ ਸਾਡੇ ਜਿਹੜੇ ਸਫਾਈ ਸੇਵਾਦਾਰ ਉਹ ਹਾਜ਼ਰ ਹੀ ਡਿਊਟੀ ਤੇ ਨਾਲੇ ਤਾਂ ਉਹਨਾਂ ਦੀ ਹਾਜ਼ਰੀ ਚੈੱਕ ਹੋ ਜਾਂਦੀ ਹੈ ਤੇ ਇੱਕ ਅਸੀਂ ਇਹਨਾਂ ਨੂੰ ਯੂਨੀਫਾਰਮ ਜਿਹੜੀ ਹੈ ਨਦੀ ਤੁਸੀਂ ਦੇਖ ਸਕਦੇ ਹੋ ਕਿ ਹਰੇਕ ਨੇ ਇੱਕ ਫਲੋਰਸੈਂਟ ਕਲਰ ਦੀ ਜੈਕਟ ਪਾਈ ਹੋਈ ਹੈ ਤੇ ਕਿਉਂਕਿ ਇਹ ਗੱਲ ਸਾਹਮਣੇ ਆ ਰਹੀ ਸੀ ਸ਼ਹਿਰ ਵਾਸੀਆਂ ਵੱਲੋਂ ਕਿ ਸਫਾਈ ਚਵਾਦਾ ਨੰਦੇ ਸਫਾਈ ਕਰਨ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਸਰਕਾਰੀ ਸਫਾਈ ਦੇ ਸੇਵਾਦਾਰ ਹੈ ਕੌਣ ਤੇ ਇਸ ਕਰਕੇ ਅਸੀਂ ਉਹਨਾਂ ਨੂੰ ਮੰਡੈਟਰੀ ਕਰਤੇ ਕਿ ਜੈਕਟ ਪਾ ਕੇ ਹੀ ਔਨ ਡਿਊਟੀ ਹੋਣਗੇ ਜਦੋਂ ਡਿਊਟੀ ਕਰਨਗੇ ਤੇ ਉਹ ਇੱਕ ਕੋਡ ਹੈ ਡਰੈਸ ਕੋਡ ਹੈ ਉਹਨੂੰ ਪਾਉਣਗੇ ਤਾਂ ਕਿ ਇੱਕ ਤਾਂ ਉਹ ਉਹਨੂੰ ਵੀ ਜ਼ਿੰਮੇਵਾਰੀ ਦਾ ਅਹਿਸਾਸ ਹੁੰਦਾ ਸਫਾਈ ਸੇਵਾਦਾਰ ਨੂੰ ਔਰ ਸ਼ਹਿਰ ਵਾਸੀਆਂ ਨੂੰ ਵੀ ਪਤਾ ਲੱਗਦਾ ਕਿ ਇਹ ਸਰਕਾਰੀ ਮੁਲਾਜ਼ਮ ਇਹਦੀ ਸ਼ਾਮ ਦੇ 5 ਵਜੇ ਤੱਕ ਡਿਊਟੀ ਹੈ ਸਫਾਈ ਤੇ ਔਰ ਉਹਨੂੰ ਹਾਜ਼ਰ ਰਹਿਣਾ ਔਰ ਕੰਮ ਕਰਨਾ ਔਰ ਲਾਜ਼ਮੀ ਹੈ ਉਹਦੇ ਵਾਸਤੇ ਜਦੋਂ ਪੂਰਾ ਪੰਜਾਬ ਸੁਥਰਾ ਬਣਾ ਰਹੇ ਸਰਕਾਰੀ ਛੁੱਟੀਆਂ ਤੁਸੀਂ ਔਰ ਤੁਹਾਡੇ ਮੁਲਾਜ਼ਮਾਂ ਨੂੰ ਸੜਕਾਂ ਦੀ ਕੀ ਕਮੀ ਹੈ ਕੀ ਪਲਾਸਟਿਕ ਆ ਆ ਠੀਕ ਹੈ ਛੁੱਟੀ ਹੈਗੀ ਹੈ ਪਰ ਅਸੀਂ ਉਸ ਦੇ ਬਾਵਜੂਦ ਵੀ ਸ਼ਹਿਰ ਵਾਸਤੇ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਕਮੀਆਂ ਦੂਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਮੈਂ ਤਾਂ ਇਹਨੂੰ ਆਪਣੀ ਡਿਊਟੀ ਸਮਝਦਾ ਹਾਂ ਤੇ ਨਾਲ ਦੇ ਮੇਰੇ ਜਿਹੜੇ ਸਾਥੀ ਹੈ ਟੀਮ ਹੈ ਉਹ ਵੀ ਬੜੇ ਤੰਦੇਹੀ ਨਾਲ ਲੱਗੇ ਹੋਏ ਆ ਤੇ ਅ ਛੁੱਟੀ ਵਾਲੇ ਦਿਨ ਵੀ ਤਾਂ ਸਫਾਈ ਕਰਨ ਦਾ ਫਰਜ਼ ਬਣਦਾ ਹੀ ਹੈ ਮੇਰੇ ਖਿਆਲ ਚਾਹੇ ਕੋਈ ਵੀ ਨਾਗਰਿਕ ਹੈ ਸਾਫ਼ ਸੁਥਰਾ ਰੱਖਣਾ ਆਪਣੇ ਸ਼ਹਿਰ ਨੂੰ ਆਪਣੇ ਆਲੇ ਦੁਆਲੇ ਨੂੰ ਇਹ ਤਾਂ ਇੱਕ ਬੇਸਿਕ ਚੀਜ਼ ਹੈ ਰਹਿਣ ਵਾਲਾ ਸਭ ਤੋਂ ਵੱਧ ਸੀਵਰੇਜ ਦੀ ਪ੍ਰੋਬਲਮ ਹੀ ਪੋਲਾਟਸ ਪੈਦਾ ਕਰਦੀ ਜਿਹਦੀ ਕੋ ਖਾਸ ਕੋ ਹਾਂਜੀ ਇਹਦੇ ਵਾਸਤੇ ਅਸੀਂ ਚੈਕਿੰਗ ਦਾ ਅਭਿਆਨ ਵੀ ਸ਼ੁਰੂ ਕਰ ਰਹੇ ਹਾਂ ਤੇ ਦੁਕਾਨਦਾਰਾਂ ਨੂੰ ਸ਼ਹਿਰ ਵਾਸੀਆਂ ਨੂੰ ਬਟਾਲਾ ਵਾਸੀਆਂ ਨੂੰ ਮੇਰੀ ਅਪੀਲ ਵੀ ਹੈ ਕਿ ਇਹਨਾਂ ਬੈਗਸ ਦਾ ਇਸਤੇਮਾਲ ਨਾ ਕੀਤਾ ਜਾਵੇ ਜਿਹੜੇ ਡੀਗ੍ਰੇਡੇਬਲ ਹੈਗੇ ਆ ਬੈਗਸ ਉਹਨਾਂ ਦਾ ਇਸਤੇਮਾਲ ਕੀਤਾ ਜਾਵੇ ਤਾਂ ਕਿ ਇਹ ਜਿਹੜਾ ਚੋਕ ਹੋ ਜਾਂਦਾ ਸਾਰਾ ਸਿਸਟਮ ਸੀਵਰੇਜ ਦਾ ਇਹ ਨਹੀਂ ਹੋਏਗਾ ਤੇ ਬਾਕੀ ਮੈਂ ਇਹ ਵੀ ਅਪੀਲ ਕਰਾਂਗਾ ਕਿ ਜਿਹੜੀ ਇਨਕ੍ਰੋਚਮੈਂਟਸ ਹੈ ਅਸੀਂ ਉਹਦਾ ਵੀ ਅਭਿਆਨ ਛੜਿਆ ਹੋਇਆ ਹੈ ਬਟਾਲੇ ਦੇ ਅੰਦਰ ਕਿ ਜਿਹੜੀ ਦੁਕਾਨਾਂ ਦਾ ਗੇਨਕਰੋਚਮੈਂਟਸ ਹੈਗੀਆਂ ਉਹਨਾਂ ਨੂੰ ਦੁਕਾਨਦਾਰ ਸਾਨੂੰ ਸਹਿਯੋਗ ਦੇਣ ਆਪਣੇ ਆਪਣੇ ਇਨਕਰੋਚਮੈਂਟ ਖੁਦ ਹੀ ਹਟਾਉਣ ਅਸੀਂ ਡੈਲੀ ਇਨਕਰੋਚਮੈਂਟ ਚੈੱਕ ਕਰ ਰਹੇ ਹਾਂ ਔਰ ਡੈਲੀ ਅਸੀਂ ਇਹ ਹੀ ਬੇਨਤੀ ਕਰਦੇ ਹਾਂ ਸਮਾਨ ਚੱਕ ਕੇ ਅੰਦਰ ਵੀ ਕਰਦੇ ਹਾਂ ਕਾਰਪੋਰੇਸ਼ਨ ਵੱਲੋਂ ਪਰ ਇਸ ਕੋ ਦੁਕਾਨਦਾਰ ਵੱਲੋਂ ਵੀ ਕੋਆਪਰੇਸ਼ਨ ਸਾਨੂੰ ਮਿਲ ਰਹੀ ਹੈ ਔਰ ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਸਾਨੂੰ ਇੰਨਾ ਜ਼ੋਰ ਲਾਉਣ ਦੀ ਲੋੜ ਹੀ ਨਾ ਪਵੇ ਆਪਣਾ ਸਮਾਨ ਅੰਦਰ ਰੱਖਣ ਨਾਲ ਕੀ ਹੈ ਟ੍ਰੈਫਿਕ ਦੀ ਕੰਜੈਸ਼ਨ ਨਹੀਂ ਹੁੰਦੀ ਟ੍ਰੈਫਿਕ ਦੀ ਪ੍ਰੋਬਲਮ ਨਹੀਂ ਆਉਂਦੀ ਸ਼ਹਿਰ ਦੇ ਅੰ ਔਰ ਆਦਰਵਾਇਜ਼ ਵੀ ਇੱਕ ਨਿਊਸੈਂਸ ਜਿਹੜੀ ਹੈ ਉਹ ਉਹਨੂੰ ਆਪਾਂ ਦੂਰ ਕਰ ਸਕਦੇ ਆ ਤੇ ਇਹੀ ਮੇਰੀ ਅਪੀਲ ਹੈ ਸਾਰੇ ਸ਼ਹਿਰ ਵਾਸੀਆਂ ਜਿਹਨਾਂ ਨੂੰ ਦੂਰ ਕਰਨ ਦੀ ਕੋਈ ਅਪਲੈਂਟ ਕਰਦੇ ਕਮੀਆਂ ਇੱਕ ਤਾਂ ਇਨਕ੍ਰੋਚਮੈਂਟ ਦਾ ਬਹੁਤ ਵੱਡੀ ਪ੍ਰੋਬਲਮ ਹੈ ਸ਼ਹਿਰ ਦੇ ਅੰਦਰ ਜਿਹਨੂੰ ਦੂਰ ਕਰਨ ਦੀ ਲੋੜ ਹੈ ਦੂਸਰਾ ਸਫਾਈ ਵਾਸਤੇ ਲੋੜ ਹੈ ਜਿਨ ਚ ਅਸੀਂ ਜਿਹੜੇ ਸਰਕਾਰੀ ਮੁਲਾਜ਼ਮ ਹੈ ਉਹਨਾਂ ਨੂੰ ਤਾਂ ਅਸੀਂ ਖੁਦ ਚੈੱਕ ਕਰ ਰਹੇ ਹਾਂ ਡਿਊਟੀਆਂ ਚੈੱਕ ਕਰ ਰਹੇ ਹਾਂ ਉਹਨਾਂ ਦੀ ਪੂਰਾ ਰੂਟ ਪਲਾਨ ਅਸੀਂ ਬਣਾਇਆ ਵੀ ਕਿੱਥੋਂ ਕਿੱਥੋਂ ਗੂੜਾ ਕਦੋਂ-ਕਦੋਂ ਚੱਕਣਾ ਤੇ ਇਹਦੇ ਅੰਦਰ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਹੈ ਕਿ ਖਸਲੀ ਜਾਂ ਕਿਤੇ ਉਹ ਇਹੋ ਜਿਹੀ ਥਾਵਾਂ ਤੇ ਕੂੜਾ ਨਾ ਸੁੱਟਣ ਜਾ ਕੇ ਜਿਹੜੇ ਪੁਆਇੰਟਸ ਅਸੀਂ ਬਣਾਏ ਆ ਜਾਂ ਸਾਡੀ ਗੱਡੀਆਂ ਆਉਂਦੀਆਂ ਸਾਡੀ ਗੱਡੀ ਦੇ ਅੰਦਰ ਹੀ ਦਸਮਿੰਨ ਨਾਲ ਰਾਹੀ ਕੂੜਾ ਸੁੱਟਣ ਜਿਹੜੀ ਸਰਕਾਰੀ ਗੱਡੀ ਆਉਂਦੀ ਹੈ